ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਅੱਠ ਨਗ ਦਿਖਾਵਾਂਗੇ, ਤਿੰਨ ਵੀਰ ਦੇ ਕੋਲ ਮੱਝਾਂ ਤੇ ਪੰਜ ਵਹਿੜਾਂ ਵਾ। ਤੇ ਸਾਰੇ ਵੀਰ ਜੀ ਸੂਏ ਸਵਾਈ ਆ?
ਇੱਕ ਇੱਕ ਗਾਈ ਸੂਈ ਹੈ, ਬਾਕੀ ਗੱਭਣਾ ਤੇ ਮੱਝਾਂ ਸੂਈਆਂ ਦੋਵਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਰ ਪਸ਼ੂ ਜਿਹੜੇ ਸੂਏ ਸਵਾਏ ਦਿਖਾਵਾਂਗੇ ਤੇ ਚਾਰ ਹੀ ਗੱਭਣਾਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਹੈ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ WhatsApp ਚੱਲਦਾ। ਇੱਕ ਨੰਬਰ ਹੋਰ ਆ, ਉਹ ਥੱਲੇ ਦੇ ਦਾਂਗੇ, ਦੋਵੇਂ ਦੇ ਦਾਂਗੇ ਵੈਸੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਝੋਟੀਆਂ ਦਾ ਕਰ ਦਈਏ ਸ਼ੁਰੂਆਤ?
ਹਾਂ, ਝੋਟੀਆਂ ਦਾ ਕਰ ਲਓ ਜਿੱਥੋਂ ਮਰਜ਼ੀ ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਪਹਿਲੇ ਨੰਬਰ ਤੇ ਵੀਰ ਜੀ ਝੋਟੀ ਤੇ ਬੜੀ ਵੱਡੀ ਆ, ਪਰ ਬੱਚਾ ਮਰ ਗਿਆ ਝੋਟੀ ਦਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਝੋਟੀ ਤੇ ਉਦਾਂ ਇੱਕ ਵੀਹ ਦੀ ਆ।
ਹਾਂਜੀ।
ਹਾਂਜੀ ਹਾਂਜੀ। ਹੁਣ ਬਾਕੀ ਮੁੱਲ ਹਿਸਾਬ ਨਾਲ ਕਰਾਂਗੇ, ਬੱਚੇ ਮਰੇ ਕਰਕੇ। ਦੁੱਧ ਦਸ ਕਿਲੋ ਪੱਕਾ ਹੈਗਾ, ਗਰੰਟਡ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਜੀ ਬਹੁਤਾ ਨਹੀਂ, ਇਹਨੂੰ ਵੀਹ ਪੱਚੀ ਦਿਨ ਹੋ ਗਏ ਐਵੇਂ ਕਵਾਂ। ਹਾਂਜੀ ਹਾਂਜੀ, ਦਸ ਕਿਲੋ ਦੁੱਧ ਹੈਗਾ, ਦੁੱਧ ਤੇ ਉਦਾਂ ਵੱਧ ਹੀ, ਤੁਹਾਨੂੰ ਪਤਾ ਹੇਰ ਬਹੁਤ ਕਰਦਾ ਡੰਗਰ ਹਨਾ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ, ਠੀਕ ਹੈ ਜੀ।
ਤੇ ਉੱਥੋਂ ਤੋਂ ਮੈਂ ਚੋ ਕੇ ਲਿਆਂਦੀ ਆ ਇਦਾਂ ਹੀ ਥਾਪੀ ਮਾਰ ਕੇ, ਸਵੇਰੇ ਸਾਢੇ ਸੱਤ ਅੱਠ ਵਜੇ ਚਵਾਈ।
ਹਾਂਜੀ,
ਇਹ ਨਹੀਂ ਵੀ ਕੋਈ ਵੇਲੇ ਥਣਾਂ ਇਹ ਡੋਕਾ ਨਹੀਂ ਹੋਊਗਾ, ਵੱਟ ਪਏ ਹੋਣਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਸ਼ਮਾਲ ਆਇਆ ਤੇ ਬਹੁਤੇ ਟੋਪ ਦੇ ਥਣ ਬਣਾਉਂਦੀ ਆ।
ਠੀਕ ਹੈ ਜੀ, ਖੋਲੋ ਬਾਈ ਫਿਰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ, ਹੋਰ
ਲਓ ਬਾਈ, ਜੈਡ ਬਲੈਕ ਵਿੱਚ ਆ ਗਈ ਤੇ ਸਿੰਗ ਸੁੰਗ ਵੀ ਬੜਾ ਚੰਗਾ ਵਾ। ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ।
ਵੇਖੋ ਝੋਟੀ ਕਿਤੇ ਕਾਹਨੂੰ ਗੱਲਾਂ।
ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀ ਜੀ ਦੂਜਾ ਸੂਆ।
ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ ਜੀ ਤੇ ਇਸ ਟਾਈਮ ਜਿਹੜਾ ਦਸ ਲੀਟਰ ਕੋ ਦੁੱਧ ਬਿਲਕੁਲ ਤਿਆਰ ਆ। ਕਰੋ ਚੈੱਕ, ਥਣ ਲੇਵਾ ਬਹੁਤ ਹੀ ਚੰਗਾ ਵਾ। ਘੁਮਾ ਲਓ ਵੀਰ ਜੀ, ਘੁਮਾ ਲਓ। ਤੇ ਹੈ ਵੀ ਆ ਜੈਡ ਬਲੈਕ ਆ ਗਈ ਆ।
ਡਰਦੀ ਥੋੜਾ, ਡਰਦੀ ਆ, ਘਰਾਂ ਘਰਾਂ ਲੋਕੀ ਕੱਢਦੇ ਨਹੀਂ। ਕੋਈ ਨਹੀਂ।
ਹਾਂਜੀ ਹਾਂਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਦੁੱਧ ਵੀ ਜੀ ਇਹ ਬਹੁਤਾ ਨਹੀਂ, ਬਾਰਾਂ ਕਿਲੋ ਦੁੱਧ ਝੋਟੀ ਦੇਈ ਜਾਊਗੀ, ਪਰ ਝੋਟੀ ਝੋਟੀ ਕਾਹਨੂੰ ਗੱਲਾਂ ਵਾ।
ਠੀਕ ਹੈ, ਠੀਕ ਹੈ।
ਝੋਟੀ ਤੁਹਾਨੂੰ ਦੱਸਿਆ ਵੀ ਉਦਾਂ ਇੱਕ ਵੀਹ ਦੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਆ ਵੇਖੋ ਰਿੰਗਦੀ ਆ ਬੱਚੇ ਨੂੰ, ਤੇ ਬੱਚਾ ਮਰਨ ਕਰਕੇ ਤੇ ਹੁਣ ਆਪਾਂ ਜਿਹੜੀ ਝੋਟੀ ਆ ਨਾ, ਹਾਂ ਨਾ ਬਸ ਦੇ ਹੀ ਦੇਣੀ ਆ, ਦੋ ਸੌ ਰੁਪਇਆ ਛੋਟ ਕਰਨੀ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਚ ਵੀਰਾਂ ਦਾ ਕੋਈ ਦੋ ਸੌ ਰੁਪਏ ਛੋਟ ਕਰ ਦਾਂਗੇ ਤੇ।
ਹਾਂਜੀ ਹਾਂਜੀ, ਪਚਾਸੀ ਹਜ਼ਾਰ। ਜੇ ਕਿਤੇ ਝੋਟੀ ਨੂੰ ਟਾਈਮ ਲੱਗਾ ਹੋਏ ਤੇ ਫੇਰ ਤੇ ਝੋਟੀ ਕਹੂਗੀ ਵੀ ਬਾਲਟਾ ਮੇਰੇ ਥੱਲੇ ਮੰਨਿਆ ਵਾ।
ਹਾਂਜੀ।
ਕੋਈ ਸਾਢੇ ਸੱਤ ਅੱਠ ਵਜੇ ਚਵਾਈ ਆ, ਕੋਈ ਵੇਲੇ ਉਹ ਦੂਜਾ ਨਹੀਂ ਜੇ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਚੰਗੇ ਕੱਦ ਕਾਠ ਵਾਲੀ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਝੋਟੀ ਵੀਰ ਜੀ ਐਵੇਂ ਤੁਹਾਨੂੰ ਕਵਾਂ, ਇਹਨੂੰ ਸੂਈ ਨੂੰ ਹੋ ਗਏ ਜੇ ਡੇਢ ਦੋ ਮਹੀਨੇ।
ਅੱਛਾ ਜੀ।
ਝੋਟੀ ਥੱਲੇ ਥੱਲੇ ਦਸ ਕਿਲੋ ਦੁੱਧ, ਤੁਸੀਂ ਨੌ ਲਾ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬੜੀ ਸੀਰੀਅਸ ਲੱਗ ਗਿਆ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂਈ ਹੈ ਇਹਦੇ?
ਇਹ ਸੂ ਹੱਥਲ ਡੰਗਰ ਆ, ਤੁਹਾਨੂੰ ਪਤਾ ਥੋੜਾ ਬਹੁਤਾ ਕਿਤੇ ਦੂਜੇ ਥਾਂ ਕੇ ਮਾੜਾ ਮੋਟਾ ਟੀਕਾ ਲਵਾ ਸਕਦੇ ਹਨਾ, ਨਹੀਂ ਵੀ ਲਵਾ ਸਕਦੇ।
ਹਾਂਜੀ, ਮੈਂ ਕਿੰਨਵਾਂ ਸੂਆ ਸੂਈ ਹੋਊਗੀ ਉਸ ਤਰ੍ਹਾਂ?
ਇਹ ਇਹ ਵੀ ਦੂਜਾ ਸੂਆ ਵਾ।
ਠੀਕ ਹੈ, ਠੀਕ ਹੈ ਜੀ, ਖੋਲੋ।
ਹਾਂਜੀ ਹਾਂਜੀ। ਸਿੰਗ ਭਾਵੇਂ ਵੇਖਣ ਨੂੰ ਵੀਡੀਓ ਖੁੱਲਾ ਲੱਗੇ, ਪਰ ਇੱਥੇ ਆਇਆ ਬਿਲਕੁਲ ਖੁੱਲਾ ਲੱਗੂਗਾ।
ਠੀਕ ਹੈ ਜੀ, ਖੋਲੋ ਬਾਈ ਜੀ, ਖੋਲੋ।
ਹਾਂਜੀ ਹਾਂਜੀ।
ਲਓ ਬਾਈ ਜੀ, ਇਹ ਵੀ ਜੈਡ ਬਲੈਕ ਹੈ ਤੇ ਇਹ ਵੀ ਦੂਜਾ ਸੂਆ ਸੂਈ ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਤੇ ਕਰੋ ਚੈੱਕ ਫੇਸ ਕੁਆਲਿਟੀ, ਬਿਲਕੁਲ ਨਿੱਕਾ ਜਿਹਾ ਫੇਸ ਆ ਤੇ ਕੱਦ ਕੁੱਦ ਇਹਦਾ ਵੀ ਬਹੁਤ ਚੰਗਾ ਵਾ। ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਸ਼ਾਨਦਾਰ ਐਨ ਗਿੱਟ ਗਿੱਟ ਤੇ ਥਣ ਲੱਗਾ ਇਹਦਾ।
ਲੈ ਆਓ, ਲੈ ਆਓ।
ਲਓ ਬਾਈ ਜੀ, ਇਹ ਵੀ ਦੂਜਾ ਸੂਆ ਸੂਈ ਤੇ।
ਬੂਥੀ ਬਹੁਤ ਚੰਗੀ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਇਹ ਸਾਰਾ ਫਿਰ ਮਾਲ ਇੱਧਰੋਂ ਖਰੀਦਦੇ ਵੀਰ ਜੀ, ਇੱਧਰੋਂ ਲੋਕਲ ਹੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲਓ ਬਾਈ ਜੀ, ਲੋਕਲ ਹੀ ਮਾਲ ਕੋਈ ਲੈ ਕੇ ਆਉਂਦਾ ਖਰੀਦ ਕੇ। ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦਾ।
ਇਹ ਹੈ ਲੋਕਲ ਹੀ ਆ, ਪਰ ਭਾਵੇਂ ਕਹਿ ਕੇ ਹਰਿਆਣੇ ਮਾਲੇ ਦਾ ਵੇਚ ਲਓ, ਪਰ ਕੀ ਲੋੜ ਆ ਆਪਾਂ ਮਾਲ ਵੇਚਣਾ, ਸਾਨੂੰ ਕੀ ਆ, ਸਾਡੇ ਪਸ਼ੂ ਜੇ ਇੱਧਰ ਦੇ ਚੰਗੇ ਆ ਤਾਂ ਸਾਨੂੰ ਬਾਹਰ ਜਾਣ ਦੀ ਕੀ ਲੋੜ ਆ, ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਮੁੱਲ ਵੀ ਜੀ ਹੁਣ ਇਹ ਵਕਤ ਆ ਉਦਾਂ ਸੱਤਰ ਹਜ਼ਾਰ, ਹਾਂ ਨਾ ਜਿਹੜੀ ਦੇ ਹੀ ਦੇਣੀ ਆ ਨਾ ਪੈਂਹਠ ਹਜ਼ਾਰ ਦੇ ਦਾਂਗੇ।
ਹਾਂਜੀ ਹਾਂਜੀ।
ਹੋਰ ਦੱਸੋ, ਦੋ ਸੌ ਰੁਪਈਆ ਛੋਟ ਕਰ ਦਾਂਗੇ, ਪੰਜ ਸੌ ਕਰ ਦਾਂਗੇ।
ਲਓ ਲਓ ਬਾਈ, ਪੈਂਹਠ ਹਜ਼ਾਰ ਚੋਂ ਪੰਜ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ ਤੇ ਹੈ ਵੀ ਸਿੰਗਲ ਹੱਡੀ ਆ ਤੇ।
ਬੜੀ ਚੰਗੀ ਨੌ ਦਸ ਕਿਲੋ ਦੁੱਧ ਵਾਲੀ ਆ, ਇਹ ਨਹੀਂ ਵੀ ਇਦਾਂ ਹੀ ਆ।
ਠੀਕ ਆ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਐਨ ਸਿੰਗਲ ਹੱਡੀ ਆ ਗਈ।
ਮੋੜਾ ਦੀ ਝੋਟੀ ਬਹੁਤ ਚਵਾਈ ਇੱਕ ਨੰਬਰ ਇਹਦੀ, ਝੋਟੀ ਸੱਤਰ ਦੀ ਵਿਕ ਜੂਗੀ, ਪਰ ਪੈਂਹਠ ਹਜ਼ਾਰ ਦੀ ਦੇਣੀ ਆ ਬਸ।
ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਪੈਂਹਠ ਚੋਂ ਪੰਜ ਸੌ ਰੁਪਈਆ ਛੋੜ ਕਰਨੀ ਵੀਰ ਨੇ, ਬਿਲਕੁਲ ਨਾਰਮਲ ਰੇਟ ਪਾਤਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਵਿੱਚ ਜੀ ਝੋਟੀ ਆ ਤੋਕੜੀ ਲਾ ਲਓ, ਇਹ ਇਹਨੂੰ ਤਿੰਨ ਮਹੀਨੇ ਚਾਰ ਮਹੀਨੇ ਜਿੰਨਾ ਚਿਰ ਮਰਜ਼ੀ ਲਾ ਲਓ, ਤੇ ਝੋਟੀ ਸੀਲਸ ਲੱਗ ਗਿਆ ਪੂਰੀ ਠੰਡੀ ਆ ਤੇ ਜ਼ਿਆਦਾ ਹੀ ਚੰਗੀ ਝੋਟੀ।
ਅੱਛਾ ਜੀ। ਹਾਂਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਜੇ ਦੁੱਧ ਦੇਖੋ?
ਦੁੱਧ ਦੇ ਥੱਲੇ ਸੱਤ ਕਿਲੋ ਤੇ ਛੇ ਕਿਲੋ ਮਿਲ ਕੇ ਦਵਾਂਗਾ ਮੈਂ।
ਠੀਕ ਹੈ ਠੀਕ ਹੈ। ਲਓ ਬਾਈ, ਇਹ ਵੀ ਜੈਡ ਬਲੈਕ ਵਿੱਚ ਆ ਗਈ ਤੇ ਦੁੱਧ ਛੇ ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਤਿਆਰ ਆ।
ਹਾਂਜੀ ਹਾਂਜੀ
ਕਰੋ ਜੀ ਲਾਗੇ ਤੋਂ ਚੈੱਕ। ਤੇ ਆਹ ਬਾਈ ਜੀ, ਆਹ ਕਿਹੜੀ ਗੁੰਮੀ ਜੀ, ਇਹ ਕਿੱਦਾਂ?
ਇਹ ਉਦਾਂ ਵੀ ਜੀ ਭਾਲਜੀ ਆ, ਜਮਾਂਦਰੂ ਹੀ ਆ ਬਸ।
ਅੱਛਾ ਠੀਕ ਹੈ ਠੀਕ ਹੈ।
ਹਾਂਜੀ ਡਰਦੀ ਥੋੜਾ ਇਹ ਜਮਾਂਦਰੂ, ਇਹਦਾ ਹੀ ਚੱਕਰ ਥੋੜਾ ਜਿਹਾ
ਲਓ ਬਾਈ ਜੀ, ਇਹ ਜਮਾਂਦਰੂ ਹੀ ਆ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਚੱਡਾ ਹੀ ਇਦਾਂ ਦਾ ਹੁੰਦਾ ਪਸ਼ੂ ਦਾ।
ਲਓ ਜੀ। ਹਾਂਜੀ ਹਾਂਜੀ।
ਉਹ ਚਾਹ ਫੜ।
ਤੁਹਾਨੂੰ ਦਿਖਾ ਦਿਓ ਮਾੜਾ ਜਿਹਾ ਤੁਹਾਨੂੰ ਇੱਧਰਲੀ ਸਾਈਡ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ।
ਬਹੁਤ ਜ਼ਿਆਦਾ ਹੀ ਚੰਗੀ ਹੈ ਤੇ ਭੋਲੀ ਚਵਾਈ ਰੂੰ ਵਰਗੀ।
ਠੀਕ ਹੈ ਠੀਕ ਹੈ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ ਇਹਦਾ ਵੇਖੋ ਮੁੱਲ ਤੁਸੀਂ ਬਿਲਕੁਲ ਆਪਾਂ ਨਿਕਲੇ ਕੋਲੋਂ ਵੀ ਸਮੇਂ ਹਿਸਾਬ ਨਾਲ ਮੁੱਲ ਇਹਦਾ ਉਹਦਾ ਪੈਂਹਠ ਹਜ਼ਾਰ ਆ, ਸੱਠ ਦੀ ਦੇ ਦਈਏ ਤੁਮ ਕਰਦੀ ਮੰਨਤ ਨਾ ਛਪੰਜਾ ਹਜ਼ਾਰ ਤੇ ਦੋ ਸੌ ਰੁਪਇਆ ਛੋਟ ਕਰ ਦਾਂਗੇ, ਹੋਰ ਬਿਲਕੁਲ ਟੋਕਰਾਂ ਵਾਲਾ ਭਾਅ ਜੇ।
ਹਾਂਜੀ। ਅੱਛਾ ਜੀ। ਕਰ ਦੋ ਜਾਇਜ਼ ਜਾਇਜ਼ ਜਾਣਦੀ ਹੈ ਜਾਇਜ਼ ਜੀ। ਠੀਕ ਹੈ। ਲਓ ਬਾਈ ਜੀ, ਛਪੰਜਾ ਹਜ਼ਾਰ ਚ ਦੋ ਸੌ ਰੁਪਇਆ ਛੋੜ ਤੇ ਬਿਲਕੁਲ ਨਾਰਮਲ ਰੇਟ ਆ ਵੀਰ ਜੀ। ਤੇ ਦੁੱਧ ਇਹਦੇ ਕੋਲ ਛੇ ਲੀਟਰ ਜਿਹੜਾ ਪੱਕਾ ਤਿਆਰ ਆ।
ਹਾਂਜੀ ਵੱਧ ਜੂਗੀ ਹੁਣ, ਤੁਹਾਨੂੰ ਪਤਾ ਨਵੇਂ ਥਾਂ ਆ, ਡੰਗਰ ਕਰਦਾ ਥੋੜਾ ਜਿਹਾ ਭਾਈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਆ ਜਾਓ ਹੁਣ ਚੌਥੇ ਨੰਬਰ ਤੇ ਆ, ਵੈੜ ਦੇ ਬਾਰੇ ਦੱਸਿਓ ਵੀਰ ਜੀ।
ਵੈੜ ਵੀਰ ਜੀ ਇਹ ਆ ਪਹਿਲੇ ਸੂਏ ਸੂਣੀ ਆ ਤੇ ਦੂਜਾ ਆਪਣਾ ਦਿਨ ਹਜੇ ਪੰਦਰਾਂ ਹੈਗੇ, ਸ਼ਹਿਦ ਮਾਰਦੀ ਆ, ਪਰ ਫੁੱਲ ਕੁਆਲਿਟੀ ਦੇ ਵੈੜ ਆ, ਵੇਖਣ ਵਾਲੀ ਆ ਕਿ ਵੈੜ ਕਾਦੀ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਐਚ ਐਫ ਦੇ ਵਿੱਚ ਆ ਗਈ ਆ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ।
ਤੇ ਖੋਲ ਕੇ ਵਿਖਾਉਣਾ ਤੁਹਾਨੂੰ, ਬਹੁਤ ਚੰਗੀ।
ਦਿਨ ਲੈ ਜਾਊਗੀ ਅਜੇ ਪੰਦਰਾਂ ਹੋਰ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਅਜੇ ਬਾਈ ਦੰਦਾਂ ਜੱਗ ਜਾਂ?
ਮੈਂ ਵੇਖਿਆ ਨਹੀਂ ਵੈਸੇ, ਅੱਜ ਹੀ ਮਾਲ ਆਇਆ ਵਾ, ਇਹ ਵੇਖ ਲੈਣੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਢਿੱਲਾਂ ਢੁੱਲਾਂ ਕਾਫੀ ਆ ਜੇ ਹਵਾਨੇ ਤੇ, ਤੇ ਥਣ ਥੂਣ ਚੰਗਾ ਕੱਢ ਜੂਗੀ ਪਹਿਲਾਂ ਨਹੀਂ।
ਲੈ ਆਓ, ਲੈ ਆਓ,
ਹੂੰ ਮੈਂ ਪਿੱਛੇ ਲਾਗੇ ਹੋ ਕੇ ਵਿਖਾਓ ਪੁੱਠਾ ਪਾਠਾ ਬੈਠਦਾ ਕੀ ਚੀਜ਼ ਆ।
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਦੇਖੋ ਸਾਫ ਕਿੰਨੀ,
ਥੋੜ੍ਹਾ ਜਿਹਾ ਡਰਦੀ ਆ ਸਾਡੇ ਕੋਲ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥਣ ਬਹੁਤ ਹੀ ਚੰਗਾ ਕੱਢੂਗੀ ਪਹਿਲਾਂ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਬਹੁਤ ਜ਼ਿਆਦਾ ਚੰਗੀ ਹੈ। ਵੀਹ ਕਿਲੋ ਤੋਂ ਦੇ ਜੂਗੀ, ਬਹੁਤਾ ਨਹੀਂ ਮੈਂ ਕਹਿੰਦਾ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਹਿਲਾਂ ਨੇ ਬਾਈ ਕਹਿੰਦਾ ਕਿ ਵੀਹ ਲੀਟਰ ਦੁੱਧ ਚਵਾਈ ਜਾਊਗੀ ਤੇ ਦਿਨ ਅਜੇ ਪੰਦਰਾਂ ਕੱਢਦੀ ਤੇ ਚੰਗੀ ਬਣ ਜਾਊਗੀ ਅਜੇ, ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਆ।
ਅੱਛਾ ਜੀ,
ਇਹ ਜਿਹੜੀ ਆ ਵੀ ਛਪੰਜਾ ਹਜ਼ਾਰ ਚ ਛੋਟ ਛੱਡ ਕਰ ਦੂੰ, ਮਾਨਤਾਨ ਥੋੜਾ ਬਹੁਤਾ ਬਹੁਤ।
ਠੀਕ ਹੈ। ਲਓ ਬਾਈ ਜੀ, ਛਪੰਜਾ ਹਜ਼ਾਰ ਚ ਬਾਈ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ।
ਬਿਲਕੁਲ ਜੀ ਆਇਆ, ਇੰਨੇ ਦੀ ਆਪ ਲੈ ਲਈ ਦੀ ਬਾਹਰੋਂ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ। ਵਸ਼ੀ
ਆ ਜਾਓ ਹੁਣ ਪੰਜਵੇਂ ਨੰਬਰ ਤੇ ਆ, ਦੱਸਿਓ ਭਾਈ ਬੈਡ ਦੇ ਬਾਰੇ।
ਇਹ ਵੈਰ ਵੀਰ ਜੀ ਦੂਜੇ ਸੂਏ ਸੂਣੀ ਆ, ਭਾਵੇਂ ਕਹਿ ਲਓ ਪਹਿਲੇ, ਤੇ ਦਿਨ ਇਹਦੇ ਵੀਹ ਪੂਰੇ ਪਏ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ,
ਦੁੱਧ ਦੇ ਵੀ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ, ਪਰ ਸਫਾਈ ਵਾਲੀ ਵੈੜ ਆ ਕੇ ਤੇ ਉਹ ਜੀ ਨਹੀਂ ਵੀ ਵੇਖੋ
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਕ੍ਰਾਸ ਦੇ ਵਿੱਚ ਆ ਗਈ ਹੈ ਤੇ ਕਰੋ, ਬਾਕੀ ਸੀਲੀਆਂ ਸੂਲੀਆਂ ਬਹੁਤ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਥਣ ਵੀ ਬੜਾ ਚੰਗਾ।
ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਆਹ ਦੇਖੋ ਥਣ ਬਣੂਗੀ ਨਾ ਵੈੜ ਦਾ ਫੇਰ ਪਤਾ ਲੱਗਣਾ ਏ।
ਠੀਕ ਹੈ, ਪਹਿਲੇ ਸੂਏ ਦਾ ਪਤਾ ਕਿੰਨਾ ਚਵਾਇਆ ਨੇ?
ਪਹਿਲੇ ਤਾਂ ਦੱਸਣ ਦਾ ਸਤਾਰਾਂ ਕਿਲੋ ਚ ਆਇਆ ਜੀ,
ਠੀਕ ਹੈ। ਲਓ ਬਾਈ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਹਿਲਾਂ ਨੇ ਤੇ ਹੈ ਵੀ।
ਵੀਹ ਦਿਨ ਹੈਗੇ ਜੀ ਮੱਛੀ ਦੇ।
ਠੀਕ ਹੈ ਜੀ,
ਪਰ ਮੱਛੀ ਵੇਖੋ, ਚਮਕ ਵੇਖੋ ਯਾਰ,
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ ਗਈ ਆ। ਕਰੋ ਜੀ ਚੈੱਕ, ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਆ ਤੇ ਅਜੇ ਦਿਨ ਵੀਹ ਖੜਦੀ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਲੈ ਆਓ।
ਘੁਮਾ ਲਓ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ, ਫੇਸ ਫੂਸ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ। ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਇੱਧਰੋਂ ਕਰਾ ਦਿਓ ਚੈੱਕ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ।
ਬਹੁਤ ਜ਼ਿਆਦਾ ਚੰਗੀ ਯਾਰ।
ਠੀਕ ਹੈ ਠੀਕ ਹੈ। ਕੀ ਮੁੱਲ ਵੀਰ ਜੀ ਕਰਨਾ ਇਹਦਾ ਫਿਰ?
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਸੱਠ ਕਰੀਏ, ਜਿੰਨਾ ਮਰਜ਼ੀ ਕਰੀਏ, ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਅੱਛਾ ਜੀ, ਠੀਕ ਹੈ। ਲਓ ਬਾਈ, ਮੌਕੇ ਤੇ ਬਾਈ ਕਹਿੰਦਾ ਕਿ ਬਵੰਜਾ ਦੀ।
ਹਾਂਜੀ ਹਾਂਜੀ। ਬਵੰਜਾ ਹਜ਼ਾਰ ਦੀ ਦੋ ਸੌ ਰੁਪਈਆ ਛੋਟ ਕਰ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਬਵੰਜਾ ਹਜ਼ਾਰ ਚ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ।
ਜ਼ਿਆਦਾ ਚੰਗੀ ਵੈੜ ਆ, ਵੇਖੋ ਕਿੰਨੀ ਤੇ ਚੌੜੀ ਹੈ ਇਥੋਂ, ਤੇ ਜਿੱਦਾਂ ਤਿਆਰ ਹੋਈ ਭਾਵੇਂ ਪੈਂਹਠ ਹਜ਼ਾਰ ਦੀ ਵੈੜ ਹੈ।
ਠੀਕ ਹੈ ਠੀਕ ਹੈ। ਲਓ ਬਾਈ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ, ਆ ਬੈਠ ਦੇ ਬਾਰੇ।
ਇਹ ਵੀਰ ਵੀਰ ਜੀ ਚੀਨੀ ਵੈੜ ਬਹੁਤ ਚੰਗੀ ਆ, ਠੰਡੀ ਧੀਰੀ ਵੈੜ ਆ, ਵੇਖੋ ਦੁੱਧ ਵੀ ਵੀਹ ਕਿਲੋ ਭਰੂਗੀ, ਇੰਨੀ ਠੰਡੀ ਆ, ਸ਼ਹਿਦ ਮਾਰਦੀ ਹਜੇ।
ਹਾਂਜੀ, ਠੀਕ ਹੈ ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹਨੇ ਵੀ ਹਜੇ ਪੰਦਰਾਂ ਦਿਨ ਲਾਏ ਨੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਦਿਨ ਪੰਦਰਾਂ ਲੈ ਜੂਗੀ।
ਹਾਂਜੀ ਹਾਂਜੀ।
ਤੇ ਇਹ ਦੂਜੇ ਸੂਬੇ ਨੂੰ ਗੱਭਣਿਆ?
ਇਹ ਦੂਜੇ ਨੂੰ, ਹਾਂਜੀ, ਪਿਓਰ ਦੂਜੇ ਨੂੰ।
ਠੀਕ ਹੈ, ਠੀਕ ਹੈ। ਲਓ ਬਈ, ਦੂਜੇ ਸੂਬੇ ਨੂੰ ਗਾਂ ਗੱਭਣਿਆ ਤੇ ਦਿਨ ਵੀਹ ਖੜਦੀ ਉਹ। ਤੇ ਕਰੋ ਚੈੱਕ ਫੇਸ ਕੁਆਲਿਟੀ ਤੇ ਖੂਬਸੂਰਤੀ ਵੀ ਬਹੁਤ ਜ਼ਿਆਦਾ ਵੈੜ ਦੇ ਵਿੱਚ। ਤੇ ਕਰੋ ਚੈੱਕ, ਢਿੱਲਾ ਢੁੱਲਾ ਵੀ ਅਜੇ ਕਾਫੀ ਆ ਹਵਾਨੇ ਤੇ, ਤੇ ਥਣ ਥਣ ਵੀ ਬਹੁਤ ਚੰਗਾ ਲੱਗਾ ਵਾ। ਕਰੋ ਜੀ ਚੈੱਕ, ਕੱਦ ਕੁੱਦ ਵੀ ਬਹੁਤ ਚੰਗਾ ਵਾ। ਹਲੋ, ਕਰੋ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਕਿਊਟ ਫੇਸ ਜਿਹਾ ਇਹਦਾ। ਇਹ ਕਿਹੜੀ ਆ ਗਈ ਬਾਈ ਜੀ?
ਕ੍ਰੋਸ ਵਿੱਚ ਆਇਆ ਸੀ ਜੀ, ਸਾਹੀਵਾਲ ਕ੍ਰੋਸ ਵਾਲਾ, ਐਚ ਐਫ ਕ੍ਰੋਸ ਵਾਲਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਕ੍ਰਾਸ ਦੇ ਵਿੱਚ ਆ ਤੇ ਕ੍ਰਾਸ ਪਸ਼ੂ ਦਾ ਗਾਂ ਵਾਧਾ ਵਾ ਤੇ ਗਰਮੀ ਦੇ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ ਅੱਗੇ।
ਹਾਂਜੀ ਹਾਂਜੀ।
ਤੇ ਕਰੋ ਚੈੱਕ ਅਡਰ ਕੁਆਲਿਟੀ, ਢਿੱਲਾਂ ਢੋਲਾਂ ਬਹੁਤ ਹੀ ਜ਼ਿਆਦਾ ਵਾ ਤੇ ਥਣ ਥਣ ਵੀ ਬਹੁਤ ਚੰਗਾ ਲੱਗਾ ਇਹਦੇ।
ਖਾਣ ਵੀ ਬੜਾ ਚੰਗਾ, ਖਾਣ ਬਹੁਤਾ ਚੰਗਾ ਤੇ ਢਿੱਲਾਂ ਵੇਖੋ ਸੀਲੀਆਂ ਵਹਿੜਾ ਸਾਰੀਆਂ ਸੀਲ ਆ, ਗਰਮ ਕੋਈ ਨਹੀਂ ਲਵਾਂਗੇ ਜੀ।
ਬਾਕੀ ਸੀਲੀਆਂ ਸੁਲੀਆਂ ਵੀ ਬਹੁਤ ਆ, ਕਰੋ ਚੈੱਕ ਬਾਕੀ ਦੇ।
ਆਹ ਵੇਖੋ ਸਾਹੀਵਾਲ ਵਾਲੇ, ਇਹਦਾ ਮੁੱਲ ਸੱਚ ਪੁੱਛਣਾ।
ਠੀਕ ਹੈ, ਠੀਕ ਹੈ। ਹਾਂਜੀ
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਪੰਜਾਹ ਕਰੀਏ, ਜਿਹੜੀ ਵੱਛੀ ਦੇਣੀ ਆ ਨਾ ਬਸ ਸੰਤਾਲੀ ਹਜ਼ਾਰ ਦੀ ਦੇਣੀ।
ਹਾਂਜੀ ਹਾਂਜੀ। ਠੀਕ ਹੈ। ਲਓ ਬਾਈ ਜੀ, ਸੰਤਾਲੀ ਹਜ਼ਾਰ ਦੀ ਬਿਲਕੁਲ ਗੱਭਣ ਤਿਆਰ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਤੇ ਵੀ ਕ੍ਰਾਸ ਆ।
ਮਾਨ ਤਾਨ ਬਾਕੀ ਹੋ ਜੂ, ਕੋਈ ਨਹੀਂ ਆਇਆ ਗਿਆ।
ਠੀਕ ਹੈ ਜੀ। ਤੇ ਆ ਜਾਓ ਹੁਣ ਸੱਤਵੇਂ ਨੰਬਰ ਤੇ।
ਇਹ ਵੀਰ ਜੀ ਵੱਛੀ ਸੂਈ ਆ, ਤਾਜੀ ਸੂਈ ਵੱਛੀ, ਤੇ ਉਹੋ ਜੀ ਨਹੀਂ ਆ, ਵਧੀਆ ਵਾ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਹਾਰ ਹੀ ਵੇਖ ਲਓ, ਚੌਹਾਂ ਪੰਜਾਂ ਦਿਨਾਂ ਦਾ ਬੱਚਾ ਜੀ।
ਠੀਕ ਹੈ। ਲਓ ਬਈ, ਆ ਮੇਲ ਕਾਫ ਜਿਹਦੇ ਪਿੱਛੇ ਬਿਲਕੁਲ ਅਜੇ ਤਾਜ਼ਾ ਵਾ।
ਕੋਈ ਰੱਸੀ ਨਹੀਂ, ਇਦਾਂ ਹੀ ਚੋਣੀ ਆ। ਤੇ ਇਹ ਵੀ ਚਵਾਈ ਸੱਤ ਸਾਢੇ ਸੱਤ ਹਜ਼ਾਰ ਦੀ, ਤੁਹਾਨੂੰ ਪਤਾ ਚੋ ਕੇ ਮਾਲ ਲਿਆਂਦਾ ਜੇ, ਬੰਨ ਵਾਲਾ ਇਹ ਵੀ ਅੰਤੀ ਕਰ ਦਿੰਦੀ ਹੈ ਥੱਲਿਓਂ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਕੁ ਜੇ ਇਸ ਟਾਈਮ ਬੋਲਾ ਜਿਹੜਾ?
ਹਾਂਜੀ ਹਾਂਜੀ। ਬੋਲਾ ਵੀ ਦਸ ਕਿਲੋ ਚਾਲੂ ਹੋਈ ਜੇ, ਪੰਦਰਾਂ ਕਿਲੋ ਦੇ ਕਰਮਾ ਦੇ ਹੁੰਦੇ ਆ।
ਠੀਕ ਹੈ, ਠੀਕ ਹੈ। ਲਓ ਬਈ, ਦਸ ਲੀਟਰ ਜਿਹੜਾ ਇਹਦੇ ਕੋਲ ਬੋਲਾ ਤਿਆਰ ਆ ਤੇ ਸੂਈ ਨੂੰ ਦਿਨ ਚਾਰ ਬਾਈ ਦੱਸਦਾ ਹੋ ਗਏ ਆ। ਕਰੋ ਜੀ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ। ਇਹ ਬਾਈ ਕਿਹੜੀ ਜਰਸੀ ਜਾ ਗਈ?
ਨਹੀਂ, ਇਹ ਸਾਹੀਵਾਲ ਚ
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਦੇ ਵਿੱਚ ਤੇ ਹੈ ਵੀ ਸੀਲ ਸਲਾਗਿਆ, ਠੰਡੀ ਆ।
ਡਰਦੀ ਥੋੜਾ ਜਿਹਾ, ਮੈਂ ਸੋ ਸੀ ਲਿਆ, ਇੱਕ ਕੈਮਰੇ ਤੋਂ ਡਰਦੀ ਆ।
ਠੀਕ ਹੈ ਜੀ, ਕੋਈ ਗੱਲ ਨਹੀਂ। ਲਓ ਬਾਈ ਜੀ, ਕਰੋ ਇੱਧਰ ਚੈੱਕ ਤੁਸੀਂ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਵੀਰੇ ਦੁੱਧ ਕੱਦ ਤੇ ਵੇਖ ਲਓ ਐਡਾ ਕੀ ਜੇ, ਬਹੁਤਾ ਵੱਡਾ ਨਹੀਂ ਜੇ, ਪਰ ਦੁੱਧ ਪੰਦਰਾਂ ਕਿਲੋ ਭਾਵੇਂ ਚਵਾ ਜੇ।
ਹਾਂਜੀ
ਤੇ ਹੈ ਸਾਹੀਵਾਲ, ਤੁਹਾਨੂੰ ਪਤਾ ਗਰਮੀਆਂ ਦਾ ਤੋਹਫਾ ਹੀ ਆ ਇੱਕ, ਜ਼ਿਆਦਾ ਹੀ ਚੰਗੀ, ਰੱਸੀ ਪਾਉਣ ਦੀ ਵੀ ਨਹੀਂ ਲੋੜ।
ਹਾਂਜੀ ਹਾਂਜੀ।
ਜੇ ਕਹੂਗਾ ਨਾ ਹਿੱਲੂ, ਕੋਈ ਗੱਲ ਨਹੀਂ, ਹਿੱਲੂਗੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲ ਸਲਾਗਿਆ ਤੇ ਕਰੋ ਚੈੱਕ। ਬਾਕੀ ਸਾਹੀਵਾਲ ਦੀ ਫੈਨ ਫੂਡ ਕੁਆਲਿਟੀ ਵੀ ਚੰਗੀ ਹੁੰਦੀ ਆ ਤੇ ਗਾਂ ਗਰਮੀ ਦੇ ਤੋਹਫੇ ਆਏ ਹੋ ਜੀ।
ਤੇ ਮੁੱਲ ਵੀ ਦੀ ਇਹਦਾ ਜਿਹੜਾ ਲੈਣ ਦੇਣ ਵਾਲਾ ਹੀ ਨਾ, ਉਹ ਆਪਾਂ ਦੇਣੀ ਆ ਬਸ ਚਾਲੀ ਹਜ਼ਾਰ ਦੀ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ ਕਰ ਦਾਂਗੇ ਯਾਰ, ਆਉਂਦਾ ਕੋਈ ਨਹੀਂ ਇਹਨਾਂ ਦਾ।
ਹਾਂਜੀ। ਅੱਛਾ ਜੀ, ਠੀਕ ਹੈ। ਲਓ ਬਾਈ, ਸੈਂ ਸੈਂਤੀ ਹਜ਼ਾਰ ਚ ਦੋ ਸੌ ਰੁਪਈਆ ਛੋੜ, ਬਿਲਕੁਲ ਨਾਰਮਲ ਜਿਹਾ ਰੇਟ ਕਰਤਾ ਵੀਰ ਨੇ।
ਹਾਂ, ਵੈੜ ਹੈ ਹੀ ਚੰਗੀ ਆ, ਤੇ ਥੱਲੇ ਆਪਣੇ ਜਿੰਨਾ ਥੱਲੇ ਆ ਉਹਦਾ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ। ਠੀਕ ਹੈ ਜੀ, ਆ ਜਾਓ ਬਾਈ, ਇਹ ਪਿੰਡ ਤੇ ਹੋਰ।
ਇਹ ਵਛੀ ਵੀ ਜੀ ਆਪਾਂ ਘਰ ਪਾਲੀ ਆ।
ਅੱਛਾ ਜੀ, ਠੀਕ
ਹਾਂਜੀ ਹਾਂਜੀ। ਤੇ ਇਹਦਾ ਵੱਛੀ ਦੇ ਹੈਗੇ ਵੀਹ ਪੱਚੀ ਦਿਨ ਸੂਣ ਚ, ਤੇ ਦੋ ਦੰਦ ਵੱਛੀ ਹੈ ਜੇ, ਤੇ ਕਾਹਨੂੰ ਗੱਲਾਂ ਠੰਡੀ ਧੀਰੀ ਵੀ ਫੁੱਲ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਘਰ ਦੀ ਪਾਲੀ ਵੀਰ ਦੀ ਵਹਿੜ ਆ ਤੇ ਦੋ ਦੰਦ ਆ ਮੂੰਹੋਂ ਅਜੇ।
ਹਾਂਜੀ ਹਾਂਜੀ।
ਹੈ ਮਹੀਨਾ ਲੱਗ ਪਿਆ ਵਾ, ਪਰ ਵੱਛੀ ਜ਼ਿਆਦਾ ਹੀ
ਠੀਕ ਹੈ ਠੀਕ ਹੈ। ਲਓ ਭਾਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਕਰੋ ਜੀ ਚੈੱਕ। ਬਾਕੀ ਮਹੀਨਾ ਬਾਈ ਕਹਿੰਦਾ ਕਿ ਖੜਦੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢੂਗੀ। ਤੇ ਕਰੋ ਚੈੱਕ। ਕਿੰਨਾ ਕੁ ਚਾਹੂ ਤੁਹਾਡੇ ਹਿਸਾਬ ਨਾਲ ਪਹਿਲਾਂ ਨਹੀਂ?
ਲੈ ਆਓ। ਪਹਿਲਣ ਵੀਰ ਜੀ ਵੀਹ ਤੋਂ ਟੱਪੂਗੀ। ਇਹਦੀ ਮਾਂ ਦਾ ਰਿਕਾਰਡ ਬੜਾ ਹੈ, ਪੱਚੀ ਛੱਬੀ ਕਿਲੋ ਦਾ ਰਿਕਾਰਡ।
ਠੀਕ
ਸਾਨੂੰ ਪਤਾ ਨਾ ਇਹਦਾ ਕਰਤੂਤਾਂ ਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਵੀਹ ਤੋਂ ਸੌ ਪਰਸੈਂਟ ਟੱਪੂ ਜੋ ਚੱਡਾ ਫਿਰੂ ਉਹਦੇ ਬੱਚੇ।
ਠੀਕ ਹੈ। ਲਓ ਬਾਈ ਜੀ, ਮਦਰ ਰਿਕਾਰਡ ਕੋਈ ਪੰਜੀ ਲੀਟਰ ਬਾਈ ਹੋਣੀ ਦੱਸਦੇ ਆ ਤੇ ਥਣ ਥੂਣ ਬਹੁਤ ਹੀ ਚੰਗਾ ਕੱਢੂਗੀ ਤੇ ਢਿੱਲਾਂ ਢੁੱਲਾਂ ਕਰੋ ਚੈੱਕ। ਬਾਕੀ ਬਹੁਤ ਆ ਜੇ ਇਹ ਵੀ ਸੂਣ ਤੱਕ ਚਲੋ ਚੰਗੀ ਬਣ ਜੂਗੀ, ਅਜੇ ਇੱਕ ਮਹੀਨਾ ਪੂਰਾ ਖੜਦੀ ਆ। ਇਹਦੀ ਕੀਤੀ ਤਰੀਕ ਨੋਟ ਵੀਰ ਜੀ ਪੂਰੀ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰ ਲਾਂਗੇ ਜਾਂ ਅਬਲ ਜਿਹੜੀ ਦੇਣੀ ਹੈ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਹੈ ਹੁਣ, ਤੇ ਤਿਆਰ ਹੋ ਕੇ ਵੱਧ ਵੀ ਕਰਾਂ, ਪਰ ਇਹ ਇਹ ਸਿੰਗਾਂ ਵਾਲੀ ਨਾ ਚੱਲਣਾ ਕੰਮ।
ਠੀਕ ਹੈ ਠੀਕ ਹੈ। ਲਓ ਹਾਂਜੀ,
ਇਹ ਆਪਣਾ ਜਦੋਂ ਟੱਪ ਲਾਊਗੀ ਨਾ ਥੱਲੇ ਫਿਰ ਵੇਖਿਓ
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਨਾ ਉਹ ਸਾਂਭ ਕੇ ਵੇਚ ਲਾਂਗੇ।
ਕਰੋ ਜੀ ਚੈੱਕ। ਬਾਕੀ ਵੀਰ ਦੇ ਕੋਲ ਪਸ਼ੂ ਸਾਰੇ ਹੀ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਕੀਤੇ ਆ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।